ਘੋੜੀਆਂ ਕਿਵੇਂ ਗਾਈਆਂ ਜਾਂਦੀਆਂ ਸਨ। ਸ਼ਾਇਦ ਆਉਣ ਵਾਲੇ ਸਮੇਂ ਦੇ ਅੰਦਰ ਆ, ਮਾਫ ਕਰਿਓ, ਸਪੀਕਰ ਵਾਲਾ ਵੀਰ ਵੀ ਕੋਲ ਬੈਠਾ, ਕਿਤੇ ਵੀ ਗੁੱਸਾ ਕਰ ਜੇ, ਸ਼ਾਇਦ ਹੁਣ ਡੀਜੇ ਵਾਲਿਆਂ ਦੇ ਕੋਲ ਰਹਿ ਜਾਣੀਆਂ ਘੋੜੀਆਂ। ਪਰ ਚੇਤੇ ਰੱਖਿਓ, ਸਮਾਂ ਬੜੀ ਤਬਦੀਲੀ ਨਾਲ ਚੱਲਦਾ ਜੇ। ਪਹਿਲਾਂ ਤੇ ਘੋੜੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ ਗਾਈਆਂ ਜਾਂਦੀਆਂ ਸਨ, ਤੇ ਫਿਰ ਬੀਬੀਆਂ ਨੇ ਆਖਿਆ ਪਾਠੀ ਤੇ ਬਹਿ ਕੇ ਸੁਣਾਉਂਦਾ ਸੀ, ਤੁਹਾਨੂੰ ਨੱਚ ਕੇ ਸੁਣਾਵਾਂਗੇ। ਹੁਣ ਬੀਬੀਆਂ ਨੇ ਘੋੜੀਆਂ ਗਾਉਣੀਆਂ ਸ਼ੁਰੂ ਕੀਤੀਆਂ ਤੇ ਬੀਬੀਆਂ ਤੋਂ ਵੀ ਜਾਂਦੀਆਂ ਲੱਗੀਆਂ, ਹੁਣ ਡੀਜੇ ਵਾਲੇ ਲੱਗੇ ਆ। ਹੁਣ ਡੀਜੇ ਵਾਲੇ ਘੋੜੀਆਂ ਸੁਣਾਉਂਦੇ ਆ ਤੁਹਾਨੂੰ, ਪਰ ਜੇ ਡੀਜੇ ਵਾਲਿਆਂ ਤੇ ਬੀਬੀਆਂ ਵਾਲੀਆਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਲੀਆਂ ਸੁਣੀਏ ਤੇ ਢਾਡੀ ਜਥਾ ਵੀ ਘੋੜੀ ਪੇਸ਼ ਕਰਨ ਲੱਗਾ। ਘੋੜੀ ਦਾ ਅਸਲ ਮਾਇਨੇ ਵਿੱਚ ਇੱਕ ਚਾਅ ਹੁੰਦਾ ਹੈ ਤੇ ਉਹ ਚਾਅ ਕਿਸ ਤਰ੍ਹਾਂ ਪੂਰੇ ਕੀਤੇ ਜਾਂਦੇ ਸਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀਆਂ ਘੋੜੀਆਂ ਭੈਣਾਂ ਗਾ ਰਹੀਆਂ ਨੇ। ਭੈਣ ਨਾਨਕੀ ਨੂੰ ਚਾਅ ਚੜਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਘੋੜੀ ਗਾਉਣ ਦਾ। ਆ ਚੇਤੇ ਰੱਖਿਓ, ਜਿਹੜੇ ਘਰਾਂ ਵਿੱਚੋਂ ਘੋੜੀਆਂ ਗਾਈਆਂ ਜਾਂਦੀਆਂ ਨੇ, ਲੋਕੀ ਉਹਨਾਂ ਘਰਾਂ ਨੂੰ ਕਰਮਾਂ ਵਾਲਾ ਆਖਦੇ ਨੇ। ਸੰਸਾਰ ਦੇ ਉੱਤੇ ਘਰਾਂ ਨੂੰ ਕਰਮਾਂ ਵਾਲਾ ਆਖਦੇ ਨੇ। ਧੀਆਂ ਘਰ ਸੁਹਾਗ ਤੇ ਪੁੱਤਰਾਂ ਘਰ ਘੋੜੀਆਂ ਗਾਈਆਂ ਜਾਂਦੀਆਂ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਘੋੜੀਆਂ ਭੈਣ ਨਾਨਕੀ ਅੱਜ ਗਾ ਰਹੀ ਹੈ ਤੇ ਸਾਰੀਆਂ ਸਹੇਲੀਆਂ ਨੂੰ ਸੱਦ ਕੇ ਇੱਕ ਸੱਥ ਬਣਾ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਘੋੜੀ ਇਹ ਕਿਉਂ
ਬੇਬੇ ਨਾਨਕ ਘੋੜੀ ਗਾਉਂਦੀ ਏ ਮਾਂ, ਤ੍ਰਿਪਤਾ ਖੁਸ਼ੀਆਂ ਮਨਾਉਂਦੀ ਏ, ਗੀਤ ਚਾਵਾਂ ਦੇ ਭਰੇ ਹੋਏ ਸੁਣਾਉਂਦੀ ਏ, ਘੜੀ ਖੁਸ਼ੀਆਂ ਦੀ ਆਈ, ਨਾਨਕ ਵੀਰਾਵੇ ਤੈਨੂੰ ਹੋਵੇ ਵਧਾਈ, ਨਾਨਕ ਵੀਰਾਵੇ ਤੈਨੂੰ ਹੋਵੇ ਵਧਾਈ ਹੋ।
ਅੱਜ ਬਾਬਲ ਦਾ ਵੇੜਾ ਭਰਿਆ ਏ ਚੰਨ, ਖੁਸ਼ੀਆਂ ਦਾ ਅੱਜ ਚੜਿਆ ਏ, ਭੈਣਾ ਵੀਰੇ ਦਾ ਪੱਲੂ ਫੜਿਆ ਏ, ਜਿਵੇਂ ਜੁਗ ਜੁਗ ਭਾਈ। ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ, ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ ਹੋ। ਹੁਣ ਆਉਣੀ ਪਾਪੋ ਰਾਣੀ ਹੈ ਜਿਹੜੀ ਸੁਣਿਆ ਬਾਤ ਸਿਆਣੀ ਹੈ, ਮੇਰੀ ਮਾਂ ਨੇ ਵਾਰ ਨਾ ਪਾਣੀ ਹੈ, ਗੁੰਜੇਗੀ ਸ਼ਹਿਨਾਈ। ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ, ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ ਹੋ। ਮੇਰਾ।
ਵੀਰਾ, ਮੇਰਾ ਵੀਰਾ, ਮੇਰਾ ਵੀਰਾ ਰੱਬ ਦਾ ਪਿਆਰਾ ਏ, ਮੇਰੇ ਬਾਪ ਦੀ ਅੱਖ ਦਾ ਤਾਰਾ ਏ। ਢਾਡੀ ਸਰੂਪ ਨੂੰ ਇਸ ਤਰ੍ਹਾਂ, ਢਾਡੀ ਸਰੂਪ ਨੂੰ ਇਸ ਦਾ ਸਹਾਰਾ ਏ। ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ, ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ। ਹੋ ਮੇਰਾ ਵੀਰਾ ਰੱਬ ਦਾ ਪਿਆਰਾ ਏ, ਮੇਰੇ ਬਾਪੂ ਦੀ ਅੱਖ ਦਾ ਤਾਰਾ ਏ। ਢਾਡੀ ਸਰੂਪ ਨੂੰ ਇਸ ਦਾ ਸਹਾਰਾ ਏ। ਗੱਲ ਜਾਣਦੀ ਲੁਕਾਈ, ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ, ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ, ਨਾਨਕ ਵੀਰਾ ਵੇ ਤੈਨੂੰ ਹੋਵੇ ਵਧਾਈ ਹੋ।
ਸਹੇਲੀਆਂ ਦੇ ਨਾਲ ਰਲ ਮਿਲ ਕੇ ਭੈਣ ਨਾਨਕੀ ਘੋੜੀਆਂ ਗਾਉਂਦੀ ਹੈ ਵੀਰੇ ਦੀਆਂ। ਮਾਂ ਤ੍ਰਿਪਤਾ ਨੂੰ ਚਾਅ ਚੜਿਆ, ਮੇਰੇ ਪੁੱਤ ਦਾ ਆਨੰਦ ਕਾਰਜ ਹੋਣ ਲੱਗਾ। ਹੁਣ ਸਾਰੇ ਸਾਕ ਸੰਬੰਧੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਏ ਹੋਏ ਨੇ। ਭੈਣ ਘਰੋਂ ਬਰਾਤ ਆਰੰਭ ਹੋਣੀ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ। ਇੱਕ ਇਹ ਵੀ ਮੰਗ ਰੱਖੀ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਮੂਲ ਚੰਦ ਪਟਵਾਰੀ ਕੋਲੋਂ ਵੀ ਮੇਰੀ ਬਰਾਤ ਜਿਹੜੀ ਉਹ ਭੈਣ ਦੇ ਘਰੋਂ ਆਰੰਭ ਹੋਵੇਗੀ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਉੱਤਰ ਦਿੰਦੇ ਸਨ ਮੂਲ ਚੰਦ ਪਟਵਾਰੀ ਜੀ, ਕਹਿੰਦੇ ਜਿਹੜਾ ਵੀ ਕਾਰਜ ਤੁਸੀਂ ਕਰਨਾ ਚਾਹੁੰਦੇ ਹੋ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਕਿਉਂਕਿ ਅਸੀਂ ਸਾਰਾ ਮਨ ਪਹਿਲਾਂ ਬਣਾ ਕੇ ਆਏ ਸਾਂ।
ਅਸੀਂ ਤੁਹਾਡੇ ਚਰਨਾਂ ਵਿੱਚ ਨਮਸਕਾਰ ਕਰਨ ਵਾਸਤੇ ਆਏ ਹਾਂ। ਅਸੀਂ ਤੁਹਾਨੂੰ ਸਾਹਮਣਾ ਨਹੀਂ ਕਰਨ ਵਾਸਤੇ ਆਏ, ਤੁਹਾਨੂੰ ਗੱਲਾਂ ਸਮਝਾਉਣ ਵਾਸਤੇ ਨਹੀਂ ਆਏ, ਅਸੀਂ ਤੁਹਾਡੀਆਂ ਗੱਲਾਂ ਸੁਣਨ ਵਾਸਤੇ ਆਏ ਸਾਂ। ਤੇ ਇਹਨਾਂ ਦਾ ਪਿੰਡ ਸੀ ਪੱਖੋਕੇ, ਆ ਰਾਵੀ ਦਰਿਆ ਦੇ ਕੋਲ ਪੈਂਦਾ, ਅੱਜ ਜਿਹਨੂੰ ਪੱਖੋਕੇ ਰੰਧਾਵਾ ਕਹਿ ਦਿੰਦੇ ਆ। ਇਹ ਮੂਲ ਚੰਦ ਪਟਵਾਰੀ ਜੀ ਦਾ ਘਰ ਸੀ ਤੇ ਇੱਥੇ ਘਰ ਦੇ ਵਿੱਚੋਂ ਟਰਾਂਸਫਰ ਹੋਇਆ ਸੀ, ਬਟਾਲੇ ਦੀ ਧਰਤੀ ਤੇ ਨੌਕਰੀ ਕਰਦੇ ਸਨ। ਹੁਣ ਤੱਕਿਓ, ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਾਰੀਆਂ ਤਿਆਰੀਆਂ ਹੋਈਆਂ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਰਾਤ ਆਰੰਭ ਹੋਣ ਲੱਗੀ ਆ। ਹੁਣ ਬਰਾਤ ਆਰੰਭ ਹੋਣ ਲੱਗੀ ਆ, ਨਾਨਾ ਜੀ ਵੇਖਿਆ।